ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ। ਇੱਕ ਵਾਰ ਫੇਰ ਤੋਂ ਸਵਾਗਤ ਹੈ ਸਾਡੇ YouTube channel Mr and Mrs Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਆਪਾਂ ਉੱਠ ਗਏ, ਉੱਠ ਕੇ ਰੋਟੀ ਪਾਣੀ ਖਾ ਲਿਆ, ਨਹਾ ਲਏ, ਰੈਡੀ ਸ਼ੈਡੀ ਹੋ ਗਏ ਤੇ ਫੇਰ ਪੈਣ ਦੀ ਤਿਆਰੀ ਆ। ਤੇ ਕਹਿੰਦੇ ਕਿਸੇ ਪਾਸੇ ਨੂੰ ਜਾਣਾ ਆ, ਪਰ ਲੈ ਕੇ ਜਾਣ ਵਾਲਾ ਸਾਨੂੰ ਕੋਈ ਨਹੀਂ। ਅਸੀਂ ਮਛਲੀਆਂ ਫਿਰਦੀਆਂ ਸਾਰੀਆਂ, ਜਾਣ ਨੂੰ ਸਾਰੀਆਂ ਤਿਆਰ ਹੋਈ ਬੈਠੀਆਂ ਨੇ, ਲੈ ਕੇ ਜਾਣ ਵਾਲਾ ਸਾਨੂੰ ਕੋਈ ਵੀ ਨਹੀਂ ਹੈਗਾ। ਤੇ ਨਹੀਂ ਆਪਾਂ ਆਟੋ ਕਰ ਲੈਣਾ ਸੀ, ਅੱਜ ਆਟੋ ਵਾਲਾ ਬੰਦਾ ਵੀ ਕਿਤੇ ਗਿਆ ਹੋਇਆ। ਤੇ ਹੁਣ ਦੇਖਦੇ ਆਂ ਵੀ ਪੈਦਲ ਯਾਤਰਾ ਨਾ ਇਹਨਾਂ ਨੂੰ ਕਢਾਉਣੀ ਪਵੇ, ਵੀ ਕਿੱਧਰ ਨੂੰ ਜਾਣਾ ਆ, ਕੀ ਕਰਨਾ ਆ, ਜਾਂ ਫਿਰ ਸੌਣਾ ਹੀ ਨਾ ਪਵੇ, ਹੋਰ ਵੀਡੀਓ ਸ਼ੀਡੀਓ ਜਿਹੀਆਂ ਬਣਾ ਕੇ ਸੌਣਾ ਹੀ ਨਾ ਪਵੇ। ਤੇ ਚਲੋ ਬਾਕੀ ਜੋ ਪਲੈਨਿੰਗ ਹੋਊ ਆਪਾਂ ਨਾਲ ਦੀ ਨਾਲ ਦੱਸਦੇ ਰਹਾਂਗੇ। ਫਿਲਹਾਲ ਦੇਖਦੇ ਆ, ਆਪਾਂ ਤਿਆਰ ਹੋ ਕੇ ਬੈਠ ਗਏ, ਬਾਕੀ ਬੰਦੇ ਲੱਗੇ ਹੋਏ ਨੇ ਤਿਆਰ ਹੋਣ। ਲੋ ਵੀ ਅੱਜ ਤਾਂ ਉਹ ਕੰਮ ਹੋ ਗਿਆ, ਕਹਿੰਦੇ ਨਹਾਤੀ ਧੋਤੀ ਰਹਿ ਗਈ, ਪੂੰਛ ਤੇ ਮੱਖੀ ਬਹਿ ਗਈ। ਸਾਡੀ ਮੱਖੀ ਉਹ ਨਹੀਂ ਮੰਨੀ ਸਾਨੂੰ ਲੈ ਕੇ ਜਾਣ ਨੂੰ। ਅਸੀਂ ਤਾਂ ਮਛਲੀਆਂ ਦੀਆਂ ਮਛਲੀਆਂ ਰਹਿ ਗਈਆਂ, ਤਾਂ ਚਾਵਲੀਆਂ ਫਿਰਦੀਆਂ ਜੀ ਵੀ ਖੰਨੇ ਚੱਲੀਆਂ ਅੱਜ ਅਸੀਂ। ਸਾਡੀ ਮੱਖੀ ਉਹ ਨਹੀਂ ਮੰਨੀ ਭਾਈ ਸਾਨੂੰ ਲੈ ਕੇ ਜਾਣ ਨੂੰ। ਚੱਲ ਕੋਈ ਨਹੀਂ, ਮੈਂ ਕਹਿੰਦੀ ਮਾਰਚ ਚ ਕਰੀਹਾਂ ਦਵਾਂਗੇ, ਵਿੱਚੇ ਖੰਨਾ, ਵਿੱਚੇ ਅਮਲੋਹ, ਵਿੱਚੇ ਮਲੇਰਕੋਟਲਾ ਸਾਰੇ। ਮੈਂ ਉਹੀ ਅੱਜ ਕਹਿੰਦੀ ਸੀਗੀ, ਮੈਂ ਉਹਦੇ ਨਾਲ ਗੱਲ ਕਰ ਲਈ ਕਿ ਵੀ ਮਾਰਚ ਸਾਨੂੰ ਆਟੋ ਚਾਹੀਦਾ ਹੋਇਆ ਕਰੂਗਾ। ਹਾਂ
ਆਟੋ ਦੀ ਬੁਕਿੰਗ ਪਹਿਲਾਂ।
ਹਾਂ, ਆਟੋ ਦੀ ਬੁਕਿੰਗ ਪਹਿਲਾਂ, ਸਾਜਰੇ ਨਿਕਲ ਜਾ ਕਰਨਾ, ਰਾਤ ਨੂੰ ਘਰੇ ਵੜਿਆ ਕਰਾਂਗੇ। ਲੈ ਵੀ ਆ ਗਏ, ਟੇਚੀ ਕੱਢ ਲਿਆ ਆਪਾਂ, ਗੱਡੀ 'ਚ ਰੱਖਿਆ ਸੀ, ਹੁਣ ਕੱਢ ਲਿਆ।
ਬਸ ਕਦੀ ਇੱਧਰ ਨੂੰ ਕਦੀ।
ਪਹਿਲਾਂ ਚਲੇ ਗਏ ਸੀ, ਹੁਣ ਆ ਗਏ ਅਸੀਂ। ਸੁਣਾਓ। ਲਓ ਵੀ ਚੱਲੇ ਆਪਾਂ, ਬਾਏ ਬਾਏ ਕਰਦੇ ਨੇ। ਉਧਰ ਵੀ ਖਾਨੀ ਤਿਆਰੀ ਆ, ਉਹ ਤਾਂ ਹਜੇ ਚਾਰਜਰ ਲਾਊ ਇਹਨੂੰ। Bye bye. Gate ਲਾਉਣ ਆਉਂਦੀ ਆ। ਕਿੱਧਰ ਨੂੰ ਜਾਣਾ? ਇੱਧਰ ਨੂੰ। ਬਾਏ, ਟਾਟਾ। ਲਓ ਜੀ, ਆਪਾਂ ਆ ਗਏ ਵਾਪਸ ਘਰ। ਤੇ ਵੈਸੇ ਆਉਂਦੇ ਹੋਏ ਗੱਡੀ ਦੇ ਵਿੱਚ ਬਹੁਤ ਨੀਂਦ ਆ ਰਹੀ ਸੀ। ਹੁਣ ਮੇਰਾ ਮਨ ਤਾਂ ਕਰ ਰਿਹਾ ਸੀ ਕਿ ਸੌਂ ਜਾਈਏ ਦੋ ਘੰਟੇ, ਕਿਉਂਕਿ ਦੋ ਵੱਜ ਗਏ। ਪਰ ਇੰਦਰਜੀਤ ਨੇ ਜਾਣਾ ਆ ਮਾਰਕੀਟ ਤੇ ਮੈਨੂੰ ਫਿਰ ਸ਼ਾਪ ਤੇ ਦੇਖਣਾ ਪੈਣਾ ਆ, ਉਹਨਾਂ ਨੇ ਮੁੰਡੇ ਨੂੰ ਨਾਲ ਲੈ ਕੇ ਜਾਣਾ ਆ ਸ਼ਾਪ ਤੋਂ। ਸੋ ਚਲੋ ਜੀ, ਫਿਰ ਹੁਣ ਸੌਣ ਦਾ ਤਾਂ ਪਲਾਨ ਕੈਂਸਲ, ਆਪਾਂ ਨੀਚੇ ਆਫਿਸ ਤੇ ਚੱਲਦੇ ਆ। ਅੱਜ ਮੈਂ ਵੀਅਰ ਕੀਤਾ ਸੀ ਇਹ ਵਾਲਾ ਸੂਟ, ਇਹ ਮੈਂ ਸਟਿਚ ਕਰਵਾਇਆ ਸੀ ਲਾਸਟ ਈਅਰ ਮਤਲਬ, ਤੇ ਬਟ ਪਾਇਆ ਮੈਂ ਅੱਜ ਫਸਟ ਟਾਈਮ ਹੈ। ਇਹ ਟਰਾਊਜ਼ਰ ਦੇ ਨਾਲ ਸਟਿਚ ਕਰਵਾਇਆ ਸੀ ਇਹ ਮੈਂ। ਇਹਦਾ ਮੈਨੂੰ ਕਲਰ ਬਹੁਤ ਸੋਹਣਾ ਲੱਗਿਆ ਸੀਗਾ ਤੇ ਦੁਪੱਟਾ ਇਹਦਾ ਬਸ ਮਤਲਬ ਜ਼ਿਆਦਾ ਵੱਡਾ ਵੀ ਨਹੀਂ ਹੈਗਾ ਪਰ ਜ਼ਿਆਦਾ ਛੋਟਾ ਵੀ ਨਹੀਂ ਹੈਗਾ, ਠੀਕ ਹੈ, ਮੀਡੀਅਮ ਜਿਹਾ ਸਾਈਜ਼ ਦਾ, ਅੱਛਾ ਲੱਗਦਾ ਆ। ਤੇ ਫਿਰ ਅੱਜ ਮੈਂ ਇਹੀ ਪਾ ਲਿਆ ਸੀ।
ਸੋ ਚਲੋ ਜੀ, ਹੁਣ ਆਪਾਂ ਚੱਲਦੇ ਆਂ ਫਿਰ ਨੀਚੇ। ਤੇ ਇਹਦੇ ਟਰਾਊਜ਼ਰ ਤੇ ਵੀ ਆਪਾਂ ਡਿਜ਼ਾਈਨਿੰਗ ਕਰਵਾਈ ਹੋਈ ਹੈ ਨੀਚੇ, ਜਿਹੜੀ ਉਹ ਕੱਟ ਵਾਲੀ ਬੁਕਰਮ ਹੁੰਦੀ ਆ ਉਹ ਵਾਲੀ ਪਵਾ ਕੇ। ਚਲੋ ਫਿਰ ਚੱਲੀਏ ਨੀਚੇ। ਲਓ ਵੀ ਆਲੂ ਪੱਟ ਲਏ, ਮੈਂ ਤੇ ਇੰਦਰਜੀਤ ਆਏ ਆ ਭਲਵਾਨੀ ਗੇੜੀ ਤੇ। ਥੋੜੇ ਜਿਹੇ ਰਹਿ ਗਏ ਹਨਾ ਉਧਰ, ਉਧਰ ਵੀ ਬੋਰੀਆਂ ਭਰੀਆਂ ਪਈਆਂ ਤੇ ਉਧਰ ਲਾਤੇ ਸਾਰੇ ਆਲੂ।
ਹਜੇ ਤਾਂ ਰਹਿੰਦੇ ਆ, ਹਜੇ ਤਾਂ ਬਾਹ ਹੋਣਾ।
ਹਜੇ ਕਹਿੰਦੇ ਬਾਹ ਹੋਣਾ ਆ, ਬਾਹ ਕੇ ਫੇਰ ਨਿਕਲਣਗੇ, ਫਿਰ ਉਹ ਆਪਾਂ ਚੁਗ ਲਾਂਗੇ।
ਹੂੰ। ਇਹ ਤਾਂ ਹੋਰ ਹੋਰ
ਬਸ ਇੰਨੇ ਕੁ ਰਹਿ ਗਏ ਹਨਾ ਚੁਗਣ ਲੱਗੇ
ਰਹਿ ਗਈਆਂ ਵੀਹ ਕੁ ਵੱਟਾਂ।
ਹੈਂ। ਵੀਹ ਬੱਟਾਂ, ਉਹ ਵੀ ਨਿੱਕੇ ਨਿੱਕੇ ਹੀ ਨੇ, ਵੀਹ ਬੱਟਾਂ ਵੀ।
ਲੈ ਲਿਆ ਫੋਨ ਮੈਂ।
ਕੱਲ੍ਹ ਨੂੰ ਮੀਂਹ ਆ ਅੱਸੀ ਪਰਸੈਂਟ।